ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਪਿੰਡ ਜਲਾਲ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਜਿਹੜੇ ਪਿੰਡ ਦੇ ਵਿੱਚ ਮਿੱਤਰੋ ਡੇਰਾ ਬਾਬਾ ਕਰਨੈਲ ਦਾਸ ਦਾ, ਜਿੱਥੇ ਅੱਖਾਂ ਦੇ ਫ੍ਰੀ ਲੈਂਸ ਪਾਏ ਜਾਂਦੇ ਨੇ, ਉਸ ਪਿੰਡ ਦੇ ਵਿੱਚੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਭਗਤੇ ਤੋਂ ਇਹ ਬਿਲਕੁਲ ਨੇੜੇ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਮਿੱਤਰੋ ਮੱਝ ਦਿਖਾ ਰਹੇ ਆ। ਬਾਈ ਨਛੱਤਰ ਸਿੰਘ ਦੇ ਆਪਾਂ ਘਰੋਂ ਵੀਡੀਓ ਬਣਾ ਰਹੇ ਆ। ਕੱਦ ਕਾਠ ਵੀ ਸੋਹਣਾ ਮਿੱਤਰੋ, ਵਜਨ ਚੰਗਾ ਤੇ ਸਿੰਗ ਵੀ ਸੋਹਣੇ ਆ, ਫੇਸ ਕੁਆਲਿਟੀ ਵੀ ਚੰਗੀ ਹੈ ਤੇ ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਦਿਖਾਉਣੇ ਚੰਗੀ ਹੈ। ਉੱਨੀ ਇੱਕੀ ਦਾ ਮਿੱਤਰੋ ਥਣਾਂ ਦੀ ਬਣਤਰ ਦਾ ਫਰਕ ਹੈ, ਕਿਉਂਕਿ ਆਪਣਾ ਹਰ ਚੀਜ਼ ਦਾ ਦੱਸਣ ਦਾ ਫਰਜ਼ ਬਣਦਾ, ਕਿਉਂਕਿ ਕਈ ਭਰਾ ਦੂਰੋਂ ਚੱਲ ਕੇ ਆ ਜੇ, ਮੁੜ ਕੇ ਅਗਲਾ ਕਹੇ ਵੀ ਭਾਈ ਆਹ ਚੀਜ਼ ਮੈਨੂੰ ਨਹੀਂ ਦੱਸੀ, ਉਹ ਚੀਜ਼ ਤਾਂ ਆਪਾਂ ਮਿੱਤਰੋ ਕਰਨੀ ਨਹੀਂ। ਤੇ ਮੱਝ ਮਿੱਤਰੋ ਚੰਗੀ ਆ, ਵਜਨ ਫੁੱਲ ਹੈ ਤੇ ਚੰਗੀ ਸਮੀ ਵੀ ਆ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਈਏ, ਉਸ ਤੋਂ ਬਾਅਦ ਕਰਾਂਗੇ ਬਾਈ ਦੇ ਨਾਲ ਗੱਲਬਾਤ। ਜੇਕਰ ਕੋਈ ਭਰਾ ਆਪ ਤੋਂ ਵੀਡੀਓ ਬਣਵਾਉਣਾ ਚਾਹੁੰਦਾ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਤੇ ਬਾਈ ਦਾ ਜਿਹੜਾ ਘਰ ਹੈ ਦਾਣਾ ਮੰਡੀ ਦੇ ਬਿਲਕੁਲ ਨਜ਼ਦੀਕ ਬਾਈ ਦਾ ਘਰ ਹੈ, ਜਦੋਂ ਆਪਾਂ ਅੱਡੇ ਤੋਂ ਪਿੰਡ ਦੇ ਵਿੱਚ ਐਂਟਰ ਹੁੰਦੇ ਆ। ਤੋਰ ਦੋ ਜੀ। ਮੱਝ ਵੇਚਣ ਦਾ ਮੇਨ ਕਾਰਨ ਆ ਵੀ ਬਾਈ ਕੋਲੇ ਜਿਹੜੀ ਜਗ੍ਹਾ ਦੀ ਪ੍ਰੋਬਲਮ ਹੈ ਤੇ ਤਾਂ ਕਰਕੇ ਬਾਈ ਵੇਚ ਰਿਹਾ, ਕਿਉਂਕਿ ਪਸ਼ੂ ਮਿੱਤਰੋ ਬਾਈ ਕੋਲੇ ਕਾਫੀ ਹੈ ਤੇ ਜਗ੍ਹਾ ਮਿੱਤਰੋ ਬਹੁਤ ਥੋੜੀ ਹੈ। ਬੰਦ ਜੀ, ਕਿਉਂਕਿ ਇੱਕ ਜਗ੍ਹਾ ਤੇ ਮਿੱਤਰੋ ਪਸ਼ੂ ਖੜੇ ਰਹਿੰਦੇ ਨੇ, ਤਾਂ ਕਰਕੇ ਬਾਈ ਕਹਿੰਦਾ ਵੀ ਵੇਚ ਰਹੇ ਆ, ਕਿਉਂਕਿ ਮਗਰ ਕਹਿੰਦਾ ਮਿੱਤਰੋ ਵੀ ਝੋਟੀਆਂ ਤਿਆਰ ਹੋਣ ਵਾਲੀਆਂ, ਕੁਛ ਗੱਭਣਾਂ ਨੇ ਤੇ ਕੁਛ ਟੀਕਾ ਭਰਨ ਦੇ ਯੋਗ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ, ਹੋਰ ਠੀਕ ਹੈ ਸਿੱਧਾ?
ਹਾਂ, ਬਹੁਤ ਵਧੀਆ ਚੱਲ
ਆਪਣਾ ਕੰਮ ਕਾਰੋਬਾਰ ਕੀ ਕੀਤਾ ਹੈ?
ਬਹੁਤ ਸੋਹਣਾ ਚੱਲਦਾ ਬਾਈ।
ਕੀ ਕਰ ਰਹੇ ਹੋ ਮੰਨ ਲਾ?
ਖੇਤੀਬਾੜੀ ਕਰਦੇ ਹਾਂ।
ਖੇਤੀਬਾੜੀ, ਠੀਕ ਹੈ।
ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਠੀਕ ਹੈ। ਤੇ ਅੱਜ ਆਪਾਂ ਇਹ ਜਿਹੜੀ ਮੱਝ ਦਿਖਾ ਰਹੇ ਹਾਂ ਹਨਾ, ਇਹਦਾ ਮੇਨ ਸੂਆ ਕਿਹੜਾ ਜੀ?
ਹਾਂਜੀ,
ਪਹਿਲਾਂ ਸੂਏ ਬਾਰੇ।
ਇਹ ਸੂਏ ਤੀਜੇ ਸੂਈ ਹੈ ਜੀ ਹੁਣ।
ਤੀਜੇ ਸੂਏ ਸੂਈ ਆ।
ਹਾਂਜੀ।
ਕਦੋਂ ਕੁ ਸੂਈ ਆ?
ਚਾਰ ਤੋਂ ਚਾਰ ਦਿਨ ਹੋ ਗਏ ਜੀ।
ਮਗਰ?
ਮਗਰ ਕੱਟਾ ਜੀ।
ਮਗਰ ਕੱਟਾ। ਬਾਈ ਕਹਿੰਦਾ ਚਾਰ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਠੀਕ ਹੈ, ਕਿੰਨਾ ਕੁ ਦੁੱਧ ਹੋਊ ਇਸ ਵਕਤ?
ਦੁੱਧ ਬਾਈ ਜੀ ਪਿਛਲੇ ਸੂਏ ਦਸ ਲੀਟਰ ਸੀਗਾ ਸਾਡੇ।
ਠੀਕ ਹੈ।
ਹਾਂਜੀ, ਹੁਣ ਬੋਲਾ ਸੱਤ ਅੱਠ ਲੀਟਰ ਬੋਲਾ ਹੈਗਾ।
ਠੀਕ ਹੈ।
ਹਾਂਜੀ।
ਵੀ ਇਹ ਅੱਗੇ
ਐਤਕੀ ਮੱਝ ਮਤਲਬ ਰਾਜੀ ਆ, ਪੂਰੀ ਭਾਰੀ ਆ, ਸੰਭ ਗਈ।
ਠੀਕ ਹੈ, ਇੱਕ ਸਮੀ ਵੀ ਆ।
ਪਿਛਲੇ ਸੂਏ ਲਿੱਸੀ ਸੀ ਬਹੁਤ ਜ਼ਿਆਦਾ।
ਠੀਕ ਹੈ, ਮੰਨ ਲਾ ਪਿਛਲੇ ਸੂਏ ਦਸ,
ਵੀ ਐਤਕੀ ਲੀਟਰ ਡੇਢ ਲੀਟਰ ਵਧਣਾ ਚਾਹੀਦਾ ਜੀ ਹਾਂਜੀ ਹਾਂਜੀ।
ਜਿਹੜੇ ਹਿਸਾਬ ਨਾਲ ਸਫਾਈ ਕੀਤੀ ਹੈ। ਠੀਕ ਹੈ, ਤੇ ਮੁੱਲ ਫਿਰ ਇਹਦਾ ਕੀ ਕਰਤਾ ਜੀ ਆਪਾਂ?
ਮੁੱਲ ਜੀ ਇੱਕ ਦਸ ਹੈ ਜੀ।
ਮਾਣ ਤਾਣ ਕਰੋਗੇ?
ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ। ਬਾਈ ਕਹਿੰਦਾ ਵੀ ਪਿਛਲੇ ਸਾਲ ਨਾਲੋਂ ਮਿੱਤਰੋ ਸਫਾਈ ਹੈ।
ਬਸ।
ਪਿਛਲੇ ਸਾਲ ਕਹਿੰਦਾ ਬਾਈ ਕਹਿੰਦਾ ਵੀ ਦਸ ਲੀਟਰ ਸੀ ਤੇ ਇਕੱਤੀ ਕਿਲੋ ਡੇਢ ਕਿਲੋ ਵਧਣ ਦੀ ਉਮੀਦ ਹੈ। ਸੱਤ ਅੱਠ ਲੀਟਰ ਬੋਲਾ ਤਿਆਰ ਆ ਤੇ ਚਾਰ ਕੁ ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ। ਤੇ ਜਿਹੜਾ ਉੱਨੀ ਇੱਕੀ ਦਾ ਸਾਈਡ ਦਾ ਫਰਕ ਲੱਗਦਾ ਥਣਾਂ ਦਾ,
ਥਣਾ ਦੁੱਧ ਇੱਕੋ ਹੈ ਜੀ।
ਠੀਕ ਹੈ,
ਥਣ ਮਾੜਾ ਜਿਹਾ ਪਤਲਾ ਲੱਗਦਾ ਵੇਖਣ ਚ ਇੱਕ, ਪਰ ਦੁੱਧ ਇੱਕੋ ਜਿਹਾ ਜੀ ਸਾਰੇ ਥਣਾਂ ਚ।
ਠੀਕ ਹੈ।
ਚੈੱਕ ਕਰਕੇ ਚੋ ਕੇ ਤਸੱਲੀ ਕਰਕੇ ਲਿਜਾ ਸਕਦਾ।
ਵੀ ਮੰਨ ਲਾ ਆਪਾਂ ਦੋ ਟਾਈਮ ਚੋਲੇ।
ਦੋ ਟਾਈਮ ਚੋ, ਚਾਰ ਟਾਈਮ ਚੋ ਜੀ, ਤਸੱਲੀ ਕਰਕੇ ਲਾ ਲਿਆ ਸਕਦਾ।
ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਜੀ ਆਪਣਾ?
ਬਾਕੀ ਠੰਡੀ ਸੀਲ ਪੂਰੀ ਹੈ ਜੀ।
ਓਕੇ ਜੀ,
ਕੋਈ ਮਰਜ਼ੀ ਚੋਈ ਜਾਵੇ, ਸਾਡੇ ਬੁੜੀਆਂ ਵੀ ਚੋ ਲੈਂਦੀਆਂ, ਜਵਾਕ ਵੀ ਚੋ ਲੈਂਦੇ, ਕੋਈ ਮਰਜ਼ੀ ਚੋ ਲੇ। ਸਾਡੇ ਥਾਂ ਦੀ ਸਾਰੀ ਵੀਡੀਓ ਦਿਖਾ ਦਿਓ ਤੁਸੀਂ, ਸਾਰੇ ਪਸ਼ੂ ਇੱਥੇ ਪੱਕੀ ਵੱਜੇ ਰਹਿੰਦੇ ਆ।
ਠੀਕ ਹੈ। ਜਗ
ਥਾਂ ਦੀ ਪ੍ਰੋਬਲਮ ਕਰਕੇ ਮੈਂ ਵੇਚਦਾ ਨਹੀਂ ਆਪਣਾ, ਮੈਂ ਦੁੱਧ ਹੀ ਪਾ ਦੇਣਾ ਮੈंने।
ਮੰਨ ਲਾ, ਠੀਕ ਹੈ, ਵੀ ਹੋਰ ਧੁੱਪੇ ਸਾਹਮਣੇ ਕਰਦੇ ਨੇ?
ਨਾ ਜੀ, ਬਿਲਕੁਲ ਇੱਥੇ ਰਹਿੰਦੇ ਪੱਕੇ, ਹੋਰ ਜਗ੍ਹਾ ਕਿਤੇ ਹੈ ਨਹੀਂ ਇੱਥੇ ਪੱਕ- ਹਾਂ, ਤਾਂ ਕਰਕੇ ਵੇਚਦਾ ਜਗ੍ਹਾ।
ਠੀਕ ਹੈ, ਤਾਂ ਕਰਕੇ ਵੇਚ ਰਹੇ ਹੋ।
ਹੁਣ ਤੁਸੀਂ ਵੇਖੋ ਜੀ, ਸਾਰੇ ਪੂਰੇ ਭੀੜੇ ਪੂਰੇ ਪੂਰੇ ਪਸ਼ੂ ਖੜੇ।
ਉਹ ਮੰਨ ਲਾ ਵੀ ਨਾਲ ਨਾਲ ਹੀ ਖੜੇ ਸਾਰੇ, ਹਨਾ?
ਹਾਂ ਜੀ, ਸਾਰੇ ਪਸ਼ੂ ਤੰਗ ਹੈ ਜੀ।
ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
ਚੁਰਾਨਵੇਂ ਛੇ ਤੀਹ ਛਪੰਜਾ ਨੌ ਤੇਰਾਂ ਤੇਰਾਂ ਤੇਰਾਂ।
ਚੁਰਾਨਵੇਂ ਛੇ ਤੀਹ ਛਪੰਜਾ ਨੌ ਤੇਰਾਂ, ਚੁਰਾਨਵੇਂ ਛੇ ਤੀਹ ਛਪੰਜਾ ਨੌ ਤੇਰਾਂ ਬਾਈ ਦਾ ਫੋਨ ਨੰਬਰ ਆ। ਜੇਕਰ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਠੰਡੀ ਸੀਲ।
ਘਰੇ ਰੱਖਣ ਠੰਡੀ ਸੀਲ ਮੈਂ ਪੂਰੀ, ਘਰੇ ਚੋਣ ਵਾਲੀ ਮੱਝ ਆ, ਜਿਹਨੇ ਕਿ ਲਿਜਾਣੀ ਆ, ਕੋਈ ਘਰ- ਮਤਲਬ ਕੋਈ ਨੁਕਸ ਨਹੀਂ ਕਿਸੇ ਤੱਕਾਂ ਦਾ ਜੀ।
ਠੀਕ ਹੈ ਜੀ,
ਵਧੀਆ ਆਪਦੀ ਚਾਰਾਂ ਘੰਟਿਆਂ ਬਾਅਦ ਜੇਰ ਪੈ ਗਈ, ਵਧੀਆ ਸਹੀ ਸੂਈ ਆ।
ਠੀਕ ਹੈ।
ਆਪਾਂ ਜੇ ਮਤਲਬ ਇਹ ਗੱਲਬਾਤ ਹੁੰਦੀ, ਤੀਜਾ ਸੂਆ ਸੂਪੀ ਆਪਣੇ ਕੋਲੇ, ਆਪਾਂ ਪਹਿਲਾਂ ਮੈਂ ਕੱਢ ਦਿੰਦੇ ਪਹਿਲੇ ਸੂਏ ਨਾਲ ਦੂਜੇ ਸੂਏ ਕੱਢ ਦਿੰਦੇ, ਆਪਾਂ ਇਸੇ ਕਰਕੇ ਰੱਖੀ ਹੋਈ ਹੈ।
ਹਾਂ, ਹਾਂਜੀ ਹਾਂਜੀ, ਠੀਕ ਹੈ। ਤੇ ਇੱਕ ਇਹ ਬੋਲਦੀ ਆ ਕਿ ਤਾਰਾਂ ਦਿੰਦੀ ਆ? ਕਿਉਂਕਿ ਕਈ ਭਰਾ ਲੈ ਕੇ ਜਾਣ।
ਇਹ ਰਹਿੰਦੀ ਆ ਜੀ, ਤਾਰਾਂ ਵੀ ਦੂਰ ਰਿੰਗੂਗੀ ਜੀ।
ਹਾਂਜੀ, ਮਤਲਬ ਕਿੰਨੇ ਘੰਟਿਆਂ ਬਾਅਦ?
ਜੋ ਜਿਵੇਂ ਤਾਰਾਂ ਕਰਨ ਲੱਗ ਗਏ ਉਹਦੇ ਰਿੰਗੀ ਜਾਣਾ ਜੀ। ਅਸੀਂ ਤਾਂ ਮਤਲਬ ਦਸ ਬਾਰਾਂ ਘੰਟੇ ਲੰਘਾ ਕੇ ਉਸ ਤੋਂ ਬਾਅਦ ਮਤਲਬ ਕਿ ਸਾਹ ਤੋਂ ਜ਼ਿਆਦਾ ਨਾ ਨਾ ਕੋਈ ਸੂਆ ਨਹੀਂ, ਇੱਕ ਸੂਆ ਨਹੀਂ ਖਰਾਬ ਹੋਇਆ ਜੀ ਇਹਦਾ।
ਓਕੇ, ਕਿਉਂਕਿ ਇਹ ਵੀ ਆਪਾਂ ਅਗਲੀਆਂ ਵੀਡੀਓ ਤੋਂ ਜ਼ਰੂਰ ਦੱਸਿਆ ਕਰਾਂਗੇ। ਠੀਕ ਹੈ,
ਆਦਾ ਸਹੀ ਟਾਈਮ ਤੇ ਨੇ ਦੋ ਢਾਈ ਮਹੀਨਿਆਂ ਬਾਅਦ ਬਣ ਜਾਣਾ ਜੀ।
ਓਕੇ ਜੀ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।
ਦੁੱਧ ਦੀ ਤਸੱਲੀ ਆ, ਜਦੋਂ ਮਰਜ਼ੀ ਆ, ਦੋ ਡੰਗ ਚੋ, ਚਾਰ ਡੰਗ ਚੋ, ਆਪਣੀ ਗਾਰੰਟੀ ਵਾਲੀ ਗੱਲ, ਚੋ ਕੇ ਤਸੱਲੀ ਕਰਕੇ ਲਿਆ ਸਕਦਾ।
ਓਕੇ ਜੀ, ਓਕੇ, ਠੀਕ ਹੈ, ਧੰਨਵਾਦ।